ਹਾਂਜੀ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਅਸੀਂ ਨਾਟਕ ਤੇ ਇਕਾਂਗੀ ਬਾਰੇ ਚਰਚਾ ਕਰਾਂਗੇ। ਨਾਟਕ, ਰੰਗਮੰਚ ਤੇ ਇਕਾਂਗੀ ਦੀਆਂ ਵੀਡੀਓ ਅਸੀਂ ਪਹਿਲਾਂ ਕੀਤੀਆਂ ਨੇ। ਨਾਟਕ ਤੇ ਇਕਾਂਗੀ ਦੋਨਾਂ ਦੇ ਜਿਹੜੀਆਂ ਮਿਕਸ ਅਸੀਂ ਇਹ ਵੀਡੀਓ ਕਰਾਂਗੇ, ਦੋਨਾਂ ਬਾਰੇ ਜਾਣਕਾਰੀ ਲਵਾਂਗੇ। ਪੰਜਾਬੀ ਨਾਟਕ ਖੇਤਰ 'ਚ ਇਪਟਾ ਲਹਿਰ ਦਾ ਸੰਚਾਲਨ ਨੋਰਾ ਰਿਚਰਡ ਨੇ ਕੀਤਾ ਸੀ। ਅਸੀਂ ਪੜ੍ਹਿਆ ਪਿਛਲੀ ਵੀਡੀਓ ਦੇ ਵਿੱਚ ਕਿ ਜਿਹੜਾ ਪੰਜਾਬੀ ਨਾਟਕ ਆ, ਇਸ ਦੀ ਸ਼ੁਰੂਆਤ ਪੱਛਮੀ ਸੱਭਿਆਚਾਰ ਤੋਂ ਹੀ ਹੋਈ ਆ। ਨੋਰਾ ਰਿਚਰਡ ਤੋਂ ਅਸੀਂ ਮੰਨਦੇ ਹਾਂ ਕਿ ਈਸ਼ਵਰ ਚੰਦਰ ਨੰਦਾ ਨੇ ਜਿਹੜੇ ਪੰਜਾਬੀ ਨਾਟਕ ਨੇ ਉਹ ਲਿਖਣੇ ਆਰੰਭ ਕੀਤੇ। ਪੰਜਾਬੀ ਸਟੇਜੀ ਨਾਟਕ ਦਾ ਉਹਨਾਂ ਨੂੰ ਮੋਢੀ ਕਿਹਾ ਜਾਂਦਾ ਏ। ਬਲਵੰਤ ਗਾਰਗੀ ਨੇ ਨੋਰਾ ਰਿਚਰਡ ਨੂੰ ਪੰਜਾਬੀ ਨਾਟਕ ਦੀ ਨੱਕੜ ਦਾਦੀ ਤੇ ਆਪਣੇ ਰੇਖਾ ਚਿੱਤਰ ਵਿੱਚ ਇਹ ਗੱਲ ਕੀਤੀ ਆ। It means Nora Richard ਤੋਂ ਪੰਜਾਬੀ ਨਾਟਕ ਆ ਜਿਹੜੀ ਉਸ ਦੀ ਸ਼ੁਰੂਆਤ ਮੰਨੀ ਜਾਂਦੀ ਆ। ਈਸ਼ਵਰ ਚੰਦਰ ਨੰਦਾ ਨੇ ਸ਼ੇਕਸਪੀਅਰ ਦੇ ਨਾਟਕ ਮਰਚੈਂਟ ਆਫ ਵੇਨਸ ਦੇ ਆਧਾਰ ਤੇ ਸ਼ਾਮੂ ਸ਼ਾਹ 1928 ਵਿੱਚ ਨਾਟਕ ਦੀ ਰਚਨਾ ਕੀਤੀ ਸੀ। ਭਜਨੀ 1915 ਵਿੱਚ ਦਾਨ ਪੁੰਨ ਦੇ ਵਹਿਮ ਨੂੰ ਮਾਂ ਦਾ ਡਿਪਟੀ ਵਿੱਚ ਪੜ੍ਹਿਆ ਲਿਖਿਆ ਦੀ ਬੇਰੁਜ਼ਗਾਰੀ ਨੂੰ ਆਪਣਾ ਵਿਸ਼ਾ ਬਣਾਇਆ। ਵਚਿੱਤਰ ਨਾਟਕ ਗੁਰੂ ਗੋਬਿੰਦ ਸਿੰਘ ਇੱਕ ਕਾਵਿ ਨਾਟਕ ਆ ਜੋ ਆਤਮ ਕਥਾ ਹੈ। ਮੁਰਦੇ ਦਾ ਰਾਸ਼ਨ ਇਕਾਂਗੀ ਗੁਰਦਿਆਲ ਸਿੰਘ ਖੋਸਲਾ ਦੁਆਰਾ ਰਚੀ ਗਈ ਹੈ। ਬਲਵੰਤ ਗਾਰਗੀ ਪ੍ਰਗਤੀਵਾਦੀ ਨਾਟਕਕਾਰ ਆ। ਸੰਤੀ, ਕਾਕੂ, ਬੈਣੋ ਬਲਵੰਤ ਗਾਰਗੀ ਦੇ ਨਾਟਕ ਲੋਹਾ ਕੁੱਟ ਦੇ ਪਾਤਰ ਹਨ। ਇਹ ਨਾਟਕ ਉਸਨੇ 1944 ਵਿੱਚ ਪ੍ਰਕਾਸ਼ਿਤ ਕਰਵਾਇਆ ਸੀ। ਇਹ ਇੱਕ ਚਿੰਨ੍ਹਵਾਚੀ ਨਾਟਕ ਆ। ਕਣਕ ਦੀ ਬੱਲੀ ਨਾਟਕ ਗਾਰਗੀ ਨੇ 1954 ਵਿੱਚ ਲਿਖਿਆ ਸੀ। ਬਚਨਾ ਤੇ ਤਾਰੋ ਇਸ ਨਾਟਕ ਦੇ ਪ੍ਰਮੁੱਖ ਪਾਤਰ ਨੇ। ਇਹ ਇੱਕ ਦੁਖਾਂਤਕ ਨਾਟਕ ਆ। ਰੰਗਮੰਚ ਬਲਵੰਤ ਗਾਰਗੀ ਦੀ ਖੋਜ ਤੇ ਆਲੋਚਨਾ ਨਾਲ ਸੰਬੰਧਿਤ ਪੁਸਤਕ ਹੈ, ਜਿਸ ਨੂੰ 1962 ਵਿੱਚ ਭਾਰਤੀ ਸਾਹਿਤ ਅਕਾਦਮੀ ਦਾ ਪੁਰਸਕਾਰ ਮਿਲਿਆ। ਪੰਜਾਬੀ ਨਾਟਕਾਂ ਵਿੱਚ ਇਸਤਰੀ ਪਾਤਰਾਂ ਦੀ ਅਦਾਕਾਰੀ ਦੀ ਪੇਸ਼ਕਾਰੀ ਕਰਨ ਦੀ ਸਮੱਸਿਆ ਦਾ ਹੱਲ ਡਾਕਟਰ ਹਰਚਰਨ ਸਿੰਘ ਦੀ ਪਤਨੀ ਸ਼੍ਰੀਮਤੀ ਧਰਮ ਕੌਰ ਨੇ ਇਸਤਰੀ ਪਾਤਰ ਦੀ ਅਦਾਕਾਰੀ ਕਰਕੇ ਕੀਤਾ।
ਡਾਕਟਰ ਹਰਚਰਨ ਸਿੰਘ ਦਾ ਨਾਟਕ ਰੱਤਾ ਸਾਲੂ ਪ੍ਰਗਤੀਵਾਦ ਨਾਲ ਸੰਬੰਧ ਹੈ। ਹਰਸਰਨ ਸਿੰਘ ਪ੍ਰਯੋਗਵਾਦੀ ਨਾਟ ਪ੍ਰਵਿਰਤੀ ਨਾਲ ਸੰਬੰਧਿਤ ਆ ਤੇ ਬਰੈਖਤ ਦਾ ਐਪ ਥੀਏਟਰ ਵਾਲੀ ਧਾਰਨਾ ਤੋਂ ਪ੍ਰਭਾਵਿਤ ਆ। ਸੁਰਜੀਤ ਸਿੰਘ ਸੇਠੀ ਦੇ ਪੱਛਮੀ ਨਾਟਕਕਾਰ ਸੈਮੂਅਲ ਬੈਕਟ ਦਾ ਕਾਫੀ ਪ੍ਰਭਾਵ ਦ੍ਰਿਸ਼ਟੀਗੋਚਰ ਹੁੰਦਾ ਏ। ਸੁਰਜੀਤ ਸਿੰਘ ਸੇਠੀ ਤੀਜੀ ਪੀੜ੍ਹੀ ਦਾ ਨਾਟਕਕਾਰ ਹੈ। ਕੈਮਲੂਪਸ ਦੀਆਂ ਮੱਛੀਆਂ ਨਾਟਕ ਆਤਮਜੀਤ ਦੀ ਰਚਨਾ ਏ। ਇਸ ਨਾਟਕ ਦਾ ਵਿਸ਼ਾ ਪ੍ਰਵਾਸੀ ਜੀਵਨ ਨਾਲ ਸੰਬੰਧਿਤ ਹੈ। ਨਾਟਕ ਵਿੱਚ ਪਾਤਰਾਂ ਦੇ ਅਭਿਨੈ ਦੀ ਵਿਸ਼ੇਸ਼ ਭੂਮਿਕਾ ਹੁੰਦੀ ਹੈ। ਨਾਟਕ ਤੇ ਇਕਾਂਗੀ ਦਾ ਸਭ ਤੋਂ ਪ੍ਰਮੁੱਖ ਤੱਤ ਹੈ ਰੰਗਮੰਚ, ਜੋ ਇਸ ਸਾਹਿਤ ਨੂੰ ਦੋ ਹੋਰਨਾਂ ਰੂਪਾਂ ਤੋਂ ਵਖਰਿਆਉਂਦਾ ਹੈ। ਨਾਟਕ ਤੇ ਇਕਾਂਗੀ ਵਿਚਲੀ ਘਟਨਾ ਜਾਂ ਕਥਾ ਪਾਤਰਾਂ ਦੀ ਆਪਸੀ ਵਾਰਤਾਲਾਪ ਜਾਂ ਸੰਵਾਦ ਰਾਹੀਂ ਅੱਗੇ ਵਧਦੀ ਹੈ। ਇਕਾਂਗੀ ਦੋ ਸ਼ਬਦਾਂ ਇੱਕ ਪਲੱਸ ਅੰਗੀ ਦਾ ਸੁਮੇਲਿਤ ਸ਼ਬਦ ਹੈ, ਜਿਸ ਦਾ ਅਰਥ ਹੈ ਇੱਕ ਅੰਗ ਵਾਲੀ। ਭਾਵ ਇਕਾਂਗੀ ਸਾਹਿਤ ਅਜਿਹੀ ਵਿਧਾ ਏ ਜਿਸ ਵਿੱਚ ਜ਼ਿੰਦਗੀ ਦੇ ਕਿਸੇ ਇੱਕ ਅੰਗ ਜਾਂ ਘਟਨਾ ਦਾ ਬਿਆਨ ਹੁੰਦਾ ਏ। ਇਕਾਂਗੀ ਨਾਟਕ ਦਾ ਲਘੂ ਰੂਪ ਹੈ, ਜਿਸ ਵਿੱਚ ਪਾਤਰ ਤੇ ਘਟਨਾਵਾਂ ਸੀਮਿਤ ਹੁੰਦੀਆਂ ਨੇ। ਝਲਕਾਰੇ, ਲਿਸ਼ਕਾਰੇ, ਚਮਕਾਰੇ ਨੰਦਾ ਦੇ ਤਿੰਨ ਇਕਾਂਗੀ ਸੰਗ੍ਰਹਿ ਨੇ। ਸੰਤ ਸਿੰਘ ਸੇਖੋਂ ਨੇ ਮਹਾਤਮਾ ਇਕਾਂਗੀ ਰਾਹੀਂ ਵਿਹਲੜ ਤੇ ਪਰਾਏ ਹੱਕ ਖਾਣ ਵਾਲਿਆਂ ਤੇ ਚੋਟ ਕੀਤੀ ਹੈ। ਇਸ ਤੋਂ ਇਲਾਵਾ ਕਲਾਕਾਰ ਨਾਟਕ ਵਿੱਚ ਸ਼ਹਿਰੀ ਜੀਵਨ ਤੇ ਇਸ ਨਾਲ ਸੰਬੰਧਿਤ ਸਮੱਸਿਆਵਾਂ ਨੂੰ ਚਿਤਰਿਆ ਹੈ। ਈਸ਼ਵਰ ਚੰਦਰ ਨੰਦਾ, ਸੰਤ ਸਿੰਘ ਸੇਖੋਂ, ਹਰਚਰਨ ਸਿੰਘ, ਬਲਵੰਤ ਗਾਰਗੀ, ਰੋਸ਼ਨ ਲਾਲ ਅਹੂਜਾ, ਗੁਰਦਿਆਲ ਸਿੰਘ ਫੁੱਲ, ਗੁਰਦਿਆਲ ਸਿੰਘ ਖੋਸਲਾ ਦੂਜੀ ਪੀੜ੍ਹੀ ਦੇ ਨਾਟਕਕਾਰ ਤੇ ਇਕਾਂਗੀਕਾਰ ਨੇ। ਸੁਰਜੀਤ ਸਿੰਘ ਸੇਠੀ, ਗੁਰਸ਼ਰਨ ਸਿੰਘ, ਗੁਰਚਰਨ ਸਿੰਘ ਜਸੂਜਾ, ਕਪੂਰ ਸਿੰਘ ਘੁੰਮਣ, ਹਰਸ਼ਰਨ ਸਿੰਘ ਆਤਮਜੀਤ ਤੀਜੀ ਪੀੜ੍ਹੀ ਦੇ ਨਾਟਕਕਾਰ ਨੇ। ਰਜ਼ੀਆ ਸੁਲਤਾਨ ਬਲਵੰਤ ਗਾਰਗੀ ਦਾ ਇਤਿਹਾਸਿਕ ਨਾਟਕ ਆ। ਅਜਮੇਰ ਔਲਖ ਸਮਕਾਲੀ ਨਾਟਕਕਾਰ ਨੇ, ਜਿਸ ਨੇ ਆਪਣੇ ਨਾਟਕਾਂ ਵਿੱਚ ਕਿਸਾਨੀ ਜੀਵਨ ਨੂੰ ਬੜੀ ਖੂਬਸੂਰਤੀ ਨਾਲ ਚਿੱਤਰਿਆ ਏ। ਅਜਮੇਰ ਔਲਖ ਦੀ ਇਕਾਂਗੀ ਤੂੜੀ ਵਾਲਾ ਕੋਠਾ ਉਸਦੇ ਸੱਤ ਬਗਾਨੇ ਨਾਟਕ ਦਾ ਹੀ ਲਘੂ ਰੂਪ ਆ ਜਾਂ ਲਘੂ ਕਥਾ ਏ। ਕਰਮਾ, ਧਰਮਾ, ਧਿੰਦੀ, ਨਾਰੀ, ਸੰਤੂ, ਮਿੰਦੋ ਤੇ ਜੈਕੁਰ ਆਦਿ ਪਾਤਰ ਇਹਨਾਂ ਦੋਵਾਂ ਸਾਹਿਤ ਰੂਪਾਂ ਨਾਲ ਸੰਬੰਧਿਤ ਨੇ। ਦੋਹਾਂ ਵਿੱਚ ਔਲਖ ਨੇ ਇੱਕ ਔਰਤ ਵਜੋਂ ਘਰ ਦੀ ਸਥਿਤੀ ਤੇ ਕਿਸਾਨੀ ਜੀਵਨ ਦੇ ਯਥਾਰਥ ਤੇ ਆਪਣਾ ਧਿਆਨ ਕੇਂਦਰਿਤ ਰੱਖਿਆ ਏ। ਨਾਰਕੀ, ਵਾਰਿਸ, ਭੂਮੀਦਾਨ, ਮੋਇਆ ਸਾਰ ਨਾ ਕਾਈ, ਦਮਯੰਤੀ ਤੇ ਮਿੱਤਰ ਪਿਆਰਾ ਸੰਤ ਸਿੰਘ ਸੇਖੋਂ ਦੇ ਨਾਟ ਸੰਗ੍ਰਹਿ ਨੇ। ਪੱਤਣ ਦੀ ਬੇੜੀ ਬਲਵੰਤ ਗਾਰਗੀ ਦੀ ਪ੍ਰਸਿੱਧ ਇਕਾਂਗੀ ਆ, ਜਿਸ ਵਿੱਚ ਔਰਤ ਦੇ ਮਨ ਅੰਦਰ ਉੱਠਦੀਆਂ ਲਹਿਰਾਂ ਦਾ ਬਿਆਨ ਹੈ। ਲਾਜੋ, ਦੀਪੋ, ਸੁਰਜੀਤ ਤੇ ਸੁੰਦਰ ਤੇ ਭੂਆ ਇਸ ਇਕਾਂਗੀ ਦੇ ਪ੍ਰਮੁੱਖ ਪਾਤਰ ਨੇ।
ਸੈਲ ਪੱਥਰ, ਕੇਸਰੋ, ਕਣਕ ਦੀ ਬੱਲੀ, ਸੌਕਣ 1979, ਧੂਣੀ ਦੀ ਅੱਗ, ਗਗਨ ਮੇ ਥਾਲ ਬਲਵੰਤ ਗਾਰਗੀ ਦੇ ਹੋਰ ਨਾਟਕ ਨੇ। ਕੱਲ੍ਹ ਕਾਲਜ ਬੰਦ ਰਹੇਗਾ, ਬਾਬਾ ਬੰਤੂ, ਅੰਬੀਆਂ ਨੂੰ ਤਰਸੇਂਗੀ ਚਰਨਦਾਸ ਸਿੱਧੂ ਦੇ ਸਫਲ ਨਾਟਕ ਨੇ। ਦੁਖਾਂਤ ਨਾਟਕਾਂ ਦੀ ਗੱਲ ਕਰੀਏ ਜੇ, ਇਹ ਨਾਟਕ ਇੱਕ ਪ੍ਰਵਿਰਤੀ ਹੈ। ਦੁੱਖ ਨਾਲ, ਸੰਤਾਪ ਨਾਲ ਲਬਰੇਜ਼ ਨਾਟਕ ਦੁਖਾਂਤ ਹੁੰਦਾ ਏ। ਦੁਖਾਂਤ ਦਾ ਸੰਬੰਧ ਨਾਇਕ ਦੇ ਕਿਰਦਾਰ ਨਾਲ ਹੁੰਦਾ ਏ। ਨਾਟਕ ਤੇ ਇਕਾਂਗੀ ਇੱਕੋ ਸਮੇਂ ਸਾਹਿਤ ਦਾ ਹਿੱਸਾ ਵੀ ਹੁੰਦੇ ਨੇ, ਤਕਨੀਕੀ ਪੱਖ ਤੋਂ ਥੀਏਟਰ ਭਾਵ ਰੰਗਮੰਚ ਦਾ ਵੀ। It means ਨਾਟਕ, ਇਕਾਂਗੀ ਤੇ ਰੰਗਮੰਚ ਤਿੰਨਾਂ ਦਾ ਆਪਸ ਦੇ ਵਿੱਚ ਗੂੜ੍ਹਾ ਸੰਬੰਧ ਹੈ। ਨਾਟਕ ਸ਼ਬਦ ਨਟ ਧਾਤੂ ਤੋਂ ਵਿਕਸਿਤ ਹੋਇਆ ਮੰਨਿਆ ਜਾਂਦਾ ਹੈ। ਨਟ ਦਾ ਭਾਵ ਨਕਲ। ਕਿਸੇ ਇਤਿਹਾਸਕ, ਮਿਥਿਹਾਸਕ ਜਾਂ ਪ੍ਰੇਮ ਕਥਾ ਨੂੰ ਸੁਆਂਗ ਬਣਾ ਕੇ ਨਕਲ ਰਾਹੀਂ ਪੇਸ਼ ਕਰਨ ਵਾਲਿਆਂ ਨੂੰ ਨਟ ਆਖਿਆ ਜਾਂਦਾ ਹੈ। ਇਸ ਲਈ ਸੰਭਵ ਹੈ ਕਿ ਨਾਟਕ ਸ਼ਬਦ ਦੀ ਉਤਪਤੀ ਨਟ ਧਾਤੂ ਤੋਂ ਹੋਈ ਹੈ। ਇੱਕ ਹੋਰ ਮਤ ਅਨੁਸਾਰ ਨਾਟਕ ਸ਼ਬਦ ਸੰਸਕ੍ਰਿਤ ਦੇ ਨਾਟਯ ਸ਼ਬਦ ਤੋਂ ਬਣਿਆ ਹੈ। ਨਾਟਕ ਕਾਲ ਦਾ ਦਾਇਰਾ ਲੇਖਕ ਤੋਂ ਲੈ ਕੇ ਦਰਸ਼ਕ ਤੱਕ ਫੈਲਿਆ ਹੋਇਆ ਹੈ। ਭਰਤ ਮੁਨੀ ਨੇ ਆਪਣੇ ਗ੍ਰੰਥ ਨਾਟਯ ਸ਼ਾਸਤਰ ਵਿੱਚ ਜਿੱਥੇ ਨਾਟਕ ਨੂੰ ਪਾਠ, ਗੀਤ, ਅਭਿਨੈ ਤੇ ਰਸ ਦਾ ਅਦਭੁਤ ਮਿਸ਼ਰਣ ਕਿਹਾ ਏ, ਉੱਥੇ ਨਾਟਕ ਨੂੰ ਲੋਕ ਬਿਰਤੀਆਂ, ਸੰਸਾਰ ਤੇ ਮਨੁੱਖ ਦੇ ਵਿਵਹਾਰਾਂ ਦਾ ਅਨੁਕਰਨ ਵੀ ਕਿਹਾ ਏ। ਹਰਚਰਨ ਸਿੰਘ ਨੂੰ ਆਈ.ਸੀ. ਨੰਦਾ ਦਾ ਸਾਹਿਤਿਕ ਜਾਨਸ਼ਨ ਆਖਿਆ ਜਾਂਦਾ ਹੈ। ਕਮਲਾ ਕੁਮਾਰੀ, ਰਾਜਾ ਪੋਰਸ, ਦੂਰ ਦੁਰਾਡੇ ਸ਼ਹਿਰੋਂ, ਖੇਡਣ ਦੇ ਦਿਨ ਚਾਰ, ਰੱਤਾ ਸਾਲੂ, ਸ਼ੋਭਾ ਸ਼ਕਤੀ, ਕੱਲ੍ਹ ਅੱਜ ਤੇ ਭਲਕ, ਹਿੰਦ ਦੀ ਚਾਦਰ ਆਦਿ ਉਸ ਦੇ ਪ੍ਰਸਿੱਧ ਨਾਟ ਸੰਗ੍ਰਹਿ ਨੇ। ਰੱਤਾ ਸਾਲੂ ਨਾਟਕ ਵਿੱਚ ਹਰਚਰਨ ਸਿੰਘ ਨੇ ਜਗੀਰਦਾਰੀ ਸਿਸਟਮ ਅਧੀਨ ਪਿਸ ਰਹੇ ਮੁਜ਼ਾਰਿਆਂ ਦੇ ਸੰਘਰਸ਼ ਨੂੰ ਪੰਜਾਬ ਦੇ ਜਨ ਜੀਵਨ ਦੇ ਪ੍ਰਸੰਗ ਵਿੱਚ ਚਿੱਤਰਿਆ ਹੈ। ਅਜਮੇਰ ਔਲਖ ਨੇ ਮਾਲਵੇ ਦੀ ਕਿਸਾਨੀ ਤੇ ਇਸ ਨਾਲ ਸੰਬੰਧਿਤ ਸਮੱਸਿਆਵਾਂ ਨੂੰ ਆਪਣੇ ਨਾਟਕਾਂ ਦਾ ਵਿਸ਼ਾ ਬਣਾਇਆ। ਉਸਨੇ ਚਰਨਦਾਸ ਸਿੱਧੂ ਦੇ ਦੁਆਬੇ ਦੇ ਨਿਮਨ ਵਰਗ ਦੇ ਵੱਖ-ਵੱਖ ਖੇਤਰਾਂ ਦੀਆਂ ਸਮੱਸਿਆਵਾਂ ਨੂੰ। ਅਰਵਦ ਨਰਵਦ ਧੰਦੂਕਾਰਾ, ਅੰਨ੍ਹੇ ਨਿਸ਼ਾਨਚੀ, ਬੇਗਾਨੇ ਬੋਹੜ ਦੀ ਛਾਂ, ਤੂੜੀ ਵਾਲਾ ਕੋਠਾ ਅਜਮੇਰ ਔਲਖ ਦੇ ਪ੍ਰਸਿੱਧ ਇਕਾਂਗੀ ਹਨ। ਹੁਸ਼ਿਆਰ ਚੰਦ ਪਿਤਾ, ਕੌਰਾਂ ਮਾਂ, ਮੇਲੋ ਵੱਡੀ ਕੁੜੀ, ਲਾਜੋ ਛੋਟੀ ਕੁੜੀ ਪਾਤਰ ਈਸ਼ਵਰ ਚੰਦਰ ਨੰਦਾ ਦੀ ਸੁਹਾਗ ਇਕਾਂਗੀ ਦੇ ਨੇ। ਇਸ ਇਕਾਂਗੀ ਵਿੱਚ ਮੇਲੋ ਦਾ ਲਾਵਾਂ ਤੋਂ ਪਹਿਲਾਂ ਭੱਜ ਜਾਣਾ ਇਕਾਂਗੀ ਦੇ ਵਿਸ਼ੇ ਵਿੱਚ ਪ੍ਰਗਤੀਸ਼ੀਲ ਤੇ ਭਵਿੱਖਮੁਖੀ ਪਹੁੰਚ ਦਾ ਧਾਰਨੀ ਹੈ, ਪਰ ਹੁਸ਼ਿਆਰ ਚੰਦ ਦੁਆਰਾ ਆਪਣੀਆਂ ਗੁੱਡੀਆਂ ਨਾਲ ਖੇਡਦੀ ਕੁੜੀ ਲਾਜੋ ਨੂੰ ਡੋਲੀ ਪਾ ਦੇਣਾ ਇੱਕ ਦੁਖਾਂਤ ਕਾਰਨ ਬਣਦਾ ਏ। ਇਸ ਇਕਾਂਗੀ ਦਾ ਵੱਡਾ ਦੁਖਾਂਤ ਜੁਆਨ ਕੁੜੀ ਦਾ ਬੁੱਢੇ ਨਾਲ ਵਿਆਹਿਆ ਜਾਣਾ ਏ।
ਅਜਮੇਰ ਔਲਖ ਦੇ ਨਾਟਕਾਂ ਵਿੱਚ ਮਲਵਈ ਤੇ ਚਰਨਦਾਸ ਸਿੱਧੂ ਦੇ ਨਾਟਕਾਂ ਵਿੱਚ ਦੁਆਬੀ ਭਾਸ਼ਾ ਦੀ ਰੰਗਤ ਵਧੇਰੇ ਮਿਲਦੀ ਹੈ। ਆਪ ਬੀਤੀ ਇਕਾਂਗੀ ਗੁਰਚਰਨ ਸਿੰਘ ਜਸੂਜਾ ਤੇ ਉਧਾਲ ਹੋਈ ਕੁੜੀ ਇਕਾਂਗੀ ਕਪੂਰ ਸਿੰਘ ਘੁੰਮਣ ਦੁਆਰਾ ਰਚਿਤ ਹੈ। ਊਲ ਜੂਲ ਪ੍ਰਵਿਰਤੀ। ਇਸ ਪ੍ਰਵਿਰਤੀ ਵਾਲੇ ਨਾਟਕਾਂ ਵਿੱਚ ਮਨੁੱਖੀ ਸਥਿਤੀ ਦੀ ਨਿਰਾਰਥਕਤਾ ਨੂੰ ਪ੍ਰਗਟਾਇਆ ਗਿਆ ਹੁੰਦਾ ਏ। ਐਲਬੇਅਰ ਕਾਮੂ, ਕਾਫਕਾ, ਯੂਨੈਸਕੋ ਆਦਿ ਵਿਦਵਾਨ ਇਸ ਪ੍ਰਵਿਰਤੀ ਨਾਲ ਸੰਬੰਧਿਤ ਨੇ। ਇਕਾਂਗੀ ਦਾ ਆਰੰਭ ਜਿਸ ਵਾਤਾਵਰਨ ਤੇ ਸਥਾਨ ਤੇ ਕਥਾ ਵਸਤੂ ਨੇ ਵਰਤਣਾ ਹੈ, ਉਸ ਦਾ ਉਲੇਖ ਹੁੰਦਾ ਤੇ ਪਾਤਰਾਂ ਨਾਲ ਜਾਣ ਪਛਾਣ ਕਰਵਾਈ ਜਾਂਦੀ ਹੈ। ਇਬਸਨ ਦਾ ਸੰਬੰਧ ਸੁਧਾਰਵਾਦੀ ਨਾਟ ਸ਼ੈਲੀ ਨਾਲ ਹੈ। ਮਨ ਦੀਆਂ ਮਨ ਵਿੱਚ ਇਕਾਂਗੀ ਹਰਚਰਨ ਸਿੰਘ, ਜਵਾਈ ਬਲਵੰਤ ਗਾਰਗੀ ਤੇ ਹਨੀਮੂਨ ਇਕਾਂਗੀ ਆਤਮਜੀਤ ਦੁਆਰਾ ਰਚਿਤ ਆ। ਹੁਣ ਅਸੀਂ ਨਾਟਕ, ਰੰਗਮੰਚ ਤੇ ਇਕਾਂਗੀ ਚੋਂ ਕੁਛ ਕੁਐਸਚਨ ਦੇਖਦੇ ਹਾਂ। ਕਿਸ ਕਿਸਮ ਦਾ ਸੰਬੰਧ ਆ ਨਾਟਕ ਤੇ ਰੰਗਮੰਚ ਦਾ? ਪੂਰਕ, ਬਰਾਬਰ ਬਰਾਬਰ ਦਾ। ਕਿਸ ਨਾਟਕਕਾਰ ਨੇ ਨਿਰੋਲ ਪੇਂਡੂ ਯਥਾਰਥਵਾਦੀ ਸੱਭਿਆਚਾਰ ਦੇ ਨਾਟਕ ਲਿਖੇ? ਅਜਮੇਰ ਸਿੰਘ ਔਲਖ ਨੇ। ਲੋਹਾ ਕੁੱਟ ਨਾਟਕ ਦਾ ਲੇਖਕ ਕੌਣ ਆ? ਬਲਵੰਤ ਗਾਰਗੀ। ਮਨ ਦੀਆਂ ਮਨ ਵਿੱਚ ਇਕਾਂਗੀ ਹਰਚਰਨ ਸਿੰਘ ਦੀ ਆ। ਬੇਬੇ ਰਾਮ ਭਜਨੀ ਇਕਾਂਗੀ ਈਸ਼ਵਰ ਚੰਦਰ ਨੰਦਾ ਦੀ ਆ। ਊਲ ਜਲੂਲ ਨਾਟਕਾਂ ਦਾ ਬਾਣੀ ਕੌਣ ਆ? ਮਾਰਟਿਨ ਐਸਲਿਟ। ਊਲ ਜਲੂਲ ਐਬਸਰਡ ਨਾਟਕਾਂ ਦਾ ਸੰਬੰਧ ਪੰਜਾਬੀ ਨਾਟਕਕਾਰ ਆ ਸੁਰਜੀਤ ਸਿੰਘ ਸੇਠੀ। ਕਿਹੜਾ ਨਾਟਕ ਟੋਭਾ ਟੇਕ ਸਿੰਘ ਦੇ ਆਧਾਰ ਤੇ ਲਿਖਿਆ ਏ? ਰਿਸ਼ਤਿਆਂ ਦਾ ਕੀ ਰੱਖੀਏ ਨਾਂ ਆਤਮਜੀਤ ਦਾ ਨਾਟਕ ਆ। ਕਿੰਗ ਮਿਰਜ਼ਾ ਤੇ ਸਪੇਰਾ ਨਾਟਕ ਸੁਰਜੀਤ ਸਿੰਘ ਸੇਠੀ ਕਿਸ ਸ਼ੈਲੀ ਦਾ ਨਾਟਕ ਹੈ? ਐਬਸਰਡ। ਬਚਿੱਤਰ ਨਾਟਕ ਗੁਰੂ ਗੋਬਿੰਦ ਸਿੰਘ ਕੀ ਆ? ਆਤਮ ਕਥਾ। ਪੰਜਾਬੀ ਨਾਟਕ ਕਲਾ ਅਕੈਡਮੀ ਸਥਿਤ ਹੈ ਚੰਡੀਗੜ੍ਹ। ਰੰਗਾ ਤੇ ਬਿਗਲਾ ਦੋਵੇਂ ਨੌਟੰਕੀ ਦੇ ਪਾਤਰ ਹੁੰਦੇ ਨੇ। ਰੰਗਾ ਨਾਟਕ ਦਾ ਡਾਇਰੈਕਟਰ ਹੁੰਦਾ ਏ। ਪੱਤਣ ਦੀ ਬੇੜੀ ਬਲਵੰਤ ਗਾਰਗੀ ਦੀ ਪ੍ਰਸਿੱਧ ਇਕਾਂਗੀ ਹੈ। ਇਸ ਦਾ ਮੁੱਖ ਵਿਸ਼ਾ ਔਰਤ ਦੀ ਦਮਿਤ ਭਾਵਨਾਵਾਂ ਨਾਲ ਸੰਬੰਧ ਹੈ। ਮੱਕੜੀ ਦਾ ਜਾਲ ਨਾਟਕ ਗੁਰਚਰਨ ਸਿੰਘ ਜਸੂਜਾ ਦਾ ਏ। ਇਸ ਵਿੱਚ ਮੱਕੜੀ ਦਾ ਜਾਲ ਸਰਮਾਏਦਾਰੀ ਅਰਥ ਵਿਵਸਥਾ ਦਾ ਪ੍ਰਤੀਕ ਹੈ। ਨਾਟਕ ਵਿੱਚ ਜ਼ਿੰਦਗੀ ਦਾ ਯਥਾਰਥ ਪੇਸ਼ ਹੋਵੇ, ਇਸ ਗੱਲ ਉੱਤੇ ਸਭ ਤੋਂ ਵਧੇਰੇ ਇਬਸਨ ਨੇ ਜ਼ੋਰ ਦਿੱਤਾ। ਹਰਚਰਨ ਸਿੰਘ ਨੇ ਪਹਿਲਾ ਇਕਾਂਗੀ ਲਿਖਿਆ 1936 ਵਿੱਚ। 100 20 ਵਰ੍ਹੇ ਬਾਅਦ ਤੇ ਪੋਠੋਹਾਰਨ ਇੱਕ ਇਕਾਂਗੀਕਾਰ ਹੈ ਕਰਤਾਰ ਸਿੰਘ ਦੁੱਗਲ।
1966 ਤੋਂ 1975 ਤੱਕ ਦੇ ਸਮੇਂ ਨੂੰ ਸ਼ਤਾਬਦੀ ਨਾਟਕ ਦਾ ਸਮਾਂ ਕਿਹਾ ਜਾਂਦਾ ਏ। ਐਂਤੋਨਿਨ ਆਰਤੋ ਨੂੰ ਹੰਗਾਮੀ ਥੀਏਟਰ ਦਾ ਮੋਢੀ ਮੰਨਿਆ ਜਾਂਦਾ ਏ। ਇਸ ਵੀਡੀਓ ਦੇ ਵਿੱਚ ਅਸੀਂ ਨਾਟਕ ਇਕਾਂਗੀ ਬਾਰੇ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਗੱਲਾਂ ਕੀਤੀਆਂ ਨੇ। ਅੱਗੇ ਆਉਣ ਵਾਲੀ ਵੀਡੀਓ ਦੇ ਵਿੱਚ ਫਿਰ ਮਿਲਦੇ ਹਾਂ ਸਾਹਿਤ ਦੇ ਇੱਕ ਹੋਰ ਚੈਪਟਰ ਨਾਲ। ਮੈਨੂੰ ਉਮੀਦ ਆ ਕਿ ਤੁਹਾਨੂੰ ਇਹਨਾਂ ਵੀਡੀਓ ਤੋਂ ਫਾਇਦਾ ਮਿਲੂਗਾ ਤੇ ਤੁਸੀਂ ਐਂਡ ਤੱਕ ਵੀਡੀਓ ਦੇਖਿਆ ਕਰੋ ਧਿਆਨ ਨਾਲ, ਜਿਹੜਾ ਆਪਣਾ ਨੋਟ ਕਰਨ ਵਾਲੀਆਂ ਗੱਲਾਂ ਨੇ ਉਹਨਾਂ ਨੂੰ ਨੋਟ ਕਰਿਆ ਕਰੋ। Okay, thanks.